ਦੋਸਤੋ, ਸ਼ਾਰਟ ਵੀਡੀਓ ਕਵਰ ਕਰਨ ਲੱਗੇ ਹਾਂ ਪਿੰਡ ਚੰਬਲ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਕੁੱਲ ਆਪਾਂ ਇੱਥੇ ਤੁਹਾਨੂੰ 8 ਐਨੀਮਲ ਵਿਖਾਉਣੇ ਆ ਗਿੱਲ ਸਾਹਿਬ ਹੁਣਾਂ ਕੋਲ, ਬਾਕੀ ਲੈਣੇ ਆ ਜਾਣਕਾਰੀ ਸਾਰੀ। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਸਤਿ ਸ੍ਰੀ ਅਕਾਲ। ਹੋ ਠੱਠਾ ਸਾਹਿਬ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਚਲੋ ਕਿਰਪਾ ਹੀ ਚਾਹੀਦੀ।
ਕਿਰਪਾ ਹੀ ਹੈ ਜੀ।
ਹਾਂਜੀ।
ਤੇ ਦਈਏ ਨਗੀਨੇ ਦੀ ਜਾਣਕਾਰੀ।
ਇਹ ਸੂਈ ਆ ਝੋਟੀ ਅੱਜ ਹੀ।
ਹਾਂਜੀ।
ਆਵੇ ਕੱਟੀ ਆ, ਚੱਟਣ ਦੀ ਆ ਤੁਹਾਡੇ ਸਾਹਮਣੇ।
ਮਗਰ ਕੱਟੀ ਆ ਗਈ ਹੈ ਨਾ?
ਆਓ ਵੇਖ ਲਓ। ਤੇ ਕੋਈ ਕੱਢਿਆ ਸਵੇਰੇ ਸੂਈ ਆ, ਜੇਰ ਵੀ ਪਾਈ ਆ।
ਹਾਂਜੀ।
ਕੋਈ 3 ਕਿਲੋ, 2.5-3 ਕਿਲੋ ਕੱਢਿਆ ਬੋਲਾ ਬੱਚੇ ਨੂੰ ਲੜਾ ਕੇ ਵੇ ਕੱਟੀ ਕਿਦਾਂ ਰਜੀ ਫਿਰਦੀ।
2.5-3 ਕਿਲੋ ਠੀਕ ਹੈ ਜੀ।
ਹਾਂ, ਇਹ ਆਪਾਂ ਕੀਤੀ ਆ 98,000 ਚ, 1.5 ਮੁੱਲ 98,000 ਚ ਪਹੁੰਚ।
ਹਾਂਜੀ। ਠੀਕ ਹੈ ਜੀ।
ਹਾਂਜੀ।
ਇਹਦੀ ਦੇ ਦਈਏ ਨੀਲੀ ਦੀ ਜਾਣਕਾਰੀ।
ਇਹਦੇ ਸਾਰੇ 10 ਕਿਲੋ ਦੁੱਧ।
ਹਾਂਜੀ।
ਇਹ ਵੀ ਆਪਾਂ ਮੁੱਲ 1.15, 1.20 ਨਹੀਂ, ਇਹ ਵੀ 1,05,000 ਚ।
ਹਾਂਜੀ। 1,05,000 ਹੈ ਨਾ?
ਹਾਂ।
ਐਡਾ ਇਹਦਾ ਕੱਟ ਤੇ ਨਹੀਂ ਕਿਸੇ ਨਾਲੋਂ ਘੱਟ, ਵੇਖ ਲਓ।
ਠੀਕ ਹੈ ਜੀ।
ਆਹ ਵੇਖੋ, ਐ ਸਫਾਈਆਂ ਵੇਖੋ।
ਹਾਂ,
ਇਹਦੀ ਦੇ ਦਈਏ ਜਾਣਕਾਰੀ।
ਇਹ ਤੀਜਾ ਸੂਆ ਸੂਣ ਵਾਲੀ ਕਰਮਾਂ ਵਾਲੀ।
ਤੀਜਾ ਸੂਆ ਹਨਾ?
ਹਾਂ ਵੇਖੋ, ਤਿਆਰ ਤਿਆਰ ਵੇਖੋ।
ਤਿਆਰ ਹੀ ਆ? ਠੀਕ ਹੈ ਜੀ।
ਹਾਂਜੀ।
ਚਾਟੀ ਵਰਗਾ ਚੱਡਾ ਹੀ ਮਹੀਂ ਦਾ, ਇੱਕ ਵਾਰੀ ਵਿਖਾ ਠੱਟਾ ਸਾਹਿਬ ਬੇ।
ਓਨੀ ਗਾਂ ਨੂੰ ਓਨੀ ਪਛਾਣ।
ਓਨੀ ਪਛਾਣ ਹੈ।
ਹਾਂ।
ਇਹਦਾ ਮੁੱਲ ਗਿੱਲ ਸਾਹਿਬ?
ਇਹਦਾ ਮੁੱਲ ਵੀ 1.10, ਕੋਈ 1.15 ਨਹੀਂ, ਇਹ ਵੀ 1.5 ਚ।
1.5 ਦੇ ਵਿੱਚ।
ਚੱਕ ਦੋ ਫਟ।
ਹਾਂ, ਉਹ ਵੀ ਗੱਭਣ ਆ, ਜੇ ਸੂਈ ਫਿਰ ਵੱਖਰਾ ਰੇਟ।
ਠੀਕ ਹੈ। ਤੋਕੜ ਗੱਭਣ ਦੀ ਦੇ ਦਈਏ ਜਾਣਕਾਰੀ।
ਇਹਦੇ ਥੱਲੇ 6 ਕਿਲੋ ਦੁੱਧ, 3 ਮਹੀਨੇ ਗੱਭਣ।
ਹਾਂਜੀ।
ਇਹ 72,000 ਦੀ ਆ।
500 ਹੋਰ ਛੋੜ।
ਠੀਕ ਹੈ ਜੀ।
ਹਾਂ ਹਾਂ।
ਸਾਹੀਵਾਲ ਦੀ ਦੇ ਦਈਏ ਜਾਣਕਾਰੀ।
ਇਹ ਮੁੱਲ 65 ਕਰਮਾਂ ਵਾਲੀ ਦਾ।
ਹਾਂਜੀ। ਹਾਂਜੀ।
ਵੇਖੋ ਕੀ ਕਰੀ ਫਿਰਦੀ ਵੈ, ਓਨੀ ਗਾਂ ਨੂੰ ਓਨੀ ਪਛਾਣ ਨੂੰ।
ਓਨੀ ਪਛਾਣ।
ਡਰਦੀ ਕੈਮਰੇ ਤੋਂ ਡਰਦੀ ਆ,
ਦੂਜਾ ਸੂਆ ਸੁਣ।
ਹਾਂਜੀ।
ਉਸ ਤਰ੍ਹਾਂ ਦੇ ਸੀਤ ਆ, ਠੰਡੀ ਸੀਤ ਬਰਫ ਆ।
ਠੀਕ ਹੈ ਜੀ।
ਤੇ 60,000 ਦੀ ਆਪਾਂ ਕਿਹਾ।
ਬਸ।
60,000 ਦੀ ਦੇ ਦਈਏ।
ਹਾਂ।
ਠੀਕ ਹੈ ਜੀ। ਇਹਦੀ ਦੇ ਦਈਏ ਜਾਣਕਾਰੀ।
ਇਹ 3 ਮਹੀਨਿਆਂ ਦੀ, ਉਹ ਚੌਵਾਂ ਦੀ, ਸੌਰੀ,
ਹਾਂਜੀ। ਚਵਾਂ ਦੀ।
ਚੌਂ ਦੀ, ਚੌਂ ਦੀ।
ਚੌਵਾਂ ਦੀ ਗੱਭਣ।
ਹਾਂਜੀ।
ਚੌਵਾਂ ਤੋਂ ਬਾਹਰ ਹੀ ਹੋਊਗੀ, ਚਾਰ ਕਰਕੇ ਦਵਾਂਗੇ 8 ਕਿਲੋ ਦੁੱਧ।
ਠੀਕ ਹੈ, 8 ਕਿਲੋ ਦੁੱਧ।
ਹਾਂ।
ਮੁੱਲ?
ਮੁੱਲ ਇਹ 40,000 ਦੀ ਆਪਾਂ।
ਠੀਕ ਹੈ ਜੀ।
ਹਾਂਜੀ।
500 ਰੁਪਇਆ ਛੋੜ, ਹੋਰ 500 ਛੋੜ।
ਠੀਕ ਹੈ ਜੀ। ਇਹਦੀ ਦੇ ਦਈਏ ਜਾਣਕਾਰੀ।
ਇਹ ਤੋਕੜ ਜੋ।
ਹਾਂਜੀ।
ਇਹਦੇ ਥੱਲੇ 7 ਕਿਲੋ ਦੁੱਧ।
7 ਕਿਲੋ ਦੁੱਧ ਆ ਗਿਆ।
ਹਾਂਜੀ। ਇਹ 19,000 ਦੀ ਆਖਿਆ ਹੈ।
19,000 ਦੀ।
ਹਾਂ।
16.5 ਦੀ, ਉਹ 17.5 ਦੀ, ਸਿੱਧਾ 16.5 ਦੀ ਕਰ ਦਿਆਂਗੇ, 16.5 ਦੀ।
ਠੀਕ। ਠੀਕ ਹੈ ਜੀ।
ਹਾਂ,
ਇਹਦੀ ਨਗੀਨੇ ਦੀ ਦੇ ਦਈਏ ਜਾਣਕਾਰੀ।
ਇਹ ਆਪਾਂ ਸ਼ਾਰਟ ਵੀ ਪਾਇਆ ਏ।
ਹਾਂਜੀ।
ਇੱਕ ਮੰਨ ਲਓ ਖੜਦੀ 2-4 ਦਿਨ ਹੀ।
2-4 ਦਿਨ ਲੈ ਜਾਓ ਹਨਾ?
ਹਾਂ, ਸੀਸ ਲੱਗ ਗਿਆ ਦੂਜਾ ਦੂਜਾ ਦੂਜਾ, ਚਾਰ ਦੰਦ ਮੂੰਹ।
ਸੂਆ ਦੂਜਾ? ਠੀਕ ਹੈ ਜੀ। ਚੌਗੀ ਆ ਗਈ ਹਨਾ?
ਹਾਂ, ਮੁੱਲ 90, 80,000 ਦੀ ਆਪਾਂ ਆਖਿਆ।
ਹਾਂਜੀ। ਠੀਕ ਹੈ ਜੀ।
ਮਾਨਤਾਨ ਹੋ ਜੂ 80 ਚੋਂ।
ਹਾਂ।
ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।